ਕਿ ਤੁਸੀਂ ਸਿਆਸੀ ਕਾਨਫਰੰਸ 'ਚ ਕੀ ਕਰਦੇ ਸੀ? ਤੇ ਅੱਗੇ ਜਵਾਬ ਨਾ ਆਇਆ, ਕਹਿੰਦਾ ਨਹੀਂ, ਸਿਆਸੀ ਨਹੀਂ, ਇਹ ਸਟੇਟ ਦਾ ਫੰਕਸ਼ਨ ਸੀ। ਜੇ ਸਟੇਟ ਦਾ ਫੰਕਸ਼ਨ ਸੀ ਤੇ ਸਿਸੋਦੀਆ ਤੇ ਕੇਜਰੀਵਾਲ ਕੀ ਕਰਦੇ ਸੀ ਉੱਥੇ? ਉਹ ਤਾਂ ਸਟੇਟ ਦਾ ਨਾ ਮੁੱਖ ਮੰਤਰੀ ਹੈ, ਨਾ ਉਪ ਮੁੱਖ ਮੰਤਰੀ ਹੈ, ਨਾ ਕੋਈ ਅਹੁਦਾ। ਇਸ ਲਈ ਜਦੋਂ ਸਿਆਸੀਕਰਨ ਹੋ ਜਾਏ ਪੰਜਾਬ ਦੇ DGP ਦਾ ਤੇ ਚੀਫ ਸੈਕਟਰੀ ਦਾ, ਫਿਰ ਇਨਸਾਫ ਦੀ ਮੰਗ ਨਾ ਰੱਖਿਓ। ਜਿਵੇਂ ਥਾਣਿਆਂ 'ਚ ਤੁਸੀਂ ਜਾਂਦੇ ਹੋ ਨਾ, ਥਾਣੇਦਾਰ ਇਨਸਾਫ ਨਹੀਂ ਦਿੰਦਾ, ਉਹਦਾ ਕਾਰਨ ਇਹ ਹੈ ਕਿਉਂਕਿ ਉਹਦਾ DGP ਅੱਜ ਆਮ ਆਦਮੀ ਪਾਰਟੀ ਦਾ ਕਾਰਕੁਨ ਬਣ ਗਿਆ। ਔਰ ਇਹੀ ਕਾਰਨ ਹੈ ਕਿ ਲਾਅ ਐਂਡ ਆਰਡਰ, ਕਾਨੂੰਨ ਵਿਵਸਥਾ 'ਚ ਉਹਦਾ ਧਿਆਨ ਨਹੀਂ, ਉਦੋਂ ਆਪ ਦੀ ਕੁਰਸੀ ਬਚਾਉਣ ਤੇ ਧਿਆਨ ਰਹਿ ਗਿਆ। ਇਸ ਲਈ ਪੰਜਾਬ ਦੇ ਜੇ ਇਹਨਾਂ ਹਾਲਾਤਾਂ ਨੂੰ ਬਦਲਣਾ ਹੈ ਤੇ ਫਿਰ ਤਗੜੇ ਹੋ ਕੇ ਬਾਦਲ ਸਾਹਿਬ ਦਾ ਸਾਥ ਦੇਣ ਦੀ ਲੋੜ ਹੈ। ਪੰਜਾਬ 'ਚ, ਚੰਡੀਗੜ੍ਹ 'ਚ ਅੱਜ ਹਰਿਆਣਾ ਦੀ ਵਿਧਾਨ ਸਭਾ ਬਣਾਉਣ ਦੀ ਗੱਲ ਚੱਲਦੀ ਹੈ। ਜਿਹੜਾ ਚੰਡੀਗੜ੍ਹ ਹੈ ਹੀ ਸਾਡਾ, ਭਾਈ ਸਾਹਿਬ, ਉੱਥੇ ਕਿਵੇਂ ਹਰਿਆਣਾ ਵਿਧਾਨ ਸਭਾ ਬਣਾ ਸਕਦੀ ਹੈ? ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਬਾਦਲ ਸਾਹਿਬ ਨੇ ਆਪ ਦੇ ਵਿਚਾਰ ਰੱਖਣੇ ਆ।